ਆਹ ਲਓ ਜੀ ਬਾਈ ਜੀ, ਗੁਰਪ੍ਰੀਤ ਸਿੰਘ ਜੀ, ਇਹ ਆਪਣੀ ਕਣਕ ਆ। ਅਜੇ ਪਾਣੀ ਆਪਾਂ ਇਹਨੂੰ ਲਾਇਆ ਨੀਗਾ, ਥੱਲਿਓਂ ਕੰਮ ਸੁੱਕਾ ਹੀ ਆ, ਪਰ ਥੱਲੇ ਹਜੇ ਮਾੜੀ ਮਾੜੀ ਗੱਲ ਹਜੇ ਵੀ ਹੈਗੀ ਆ।
ਗੱਲ ਹੈਗੀ ਆ।
ਲੱਡੂ ਤਾਂ ਨਹੀਂ ਪੂਰੀ ਤਰ੍ਹਾਂ ਵੱਟ ਹੁੰਦਾ ਕਹਿ ਲਓ, ਪਰ ਇੰਨੀ ਕੁ ਹੈਗੀ ਆ। ਮੈਂ ਇੱਕ ਪੱਟ ਕੇ ਵੀ ਦਿਖਾ ਦਿੰਦਾ ਢਾਲ। ਆਹ ਇਹਦੀ ਜੜ ਆ ਜੀ,
ਮਿੱਟੀ
ਤੇ ਝਾੜ ਵੀ ਦਿੰਦੇ ਆਪਾਂ। ਤੇ ਆਹ ਇਹਦੀ ਹੋ ਗਈ ਲੰਮਾ ਦਾ ਫੜੀ ਫੰਤੀ, ਇੱਥੇ ਹੱਥ 'ਚ ਐਂ ਕਰਕੇ ਫੜਨਾ।
ਕੱਦ ਹੋ ਗਿਆ ਜੀ, ਗਿੱਠ ਗਿੱਠ ਹੋ ਗਿਆ, ਗਿੱਠ ਤੋਂ ਉੱਪਰ।
ਗਿੱਠ ਤੋਂ ਵੱਧ 2 ਗਿੱਠ ਦੇ ਨੇੜੇ ਆ।
ਹਾਂ,
ਇਹ ਬੂਟੇ ਨੂੰ ਪੁੱਠਾ ਕਰਕੇ ਫੜਦਾ ਨਾ, ਥੱਲੇ ਨੂੰ ਪਤਾ ਲੱਗਦਾ। ਆਹ ਇੰਨੀ ਲੈਂਥ ਹੋ ਗਈ ਜੀ ਇਹਦੀ,
ਤੇ ਇਹਦੀ ਆ ਵੀ ਬਹੁਤ ਆ, ਜੜਾਂ ਵੀ ਇਹਦੀਆਂ ਮੁੱਛਾਂ ਜਿਹੀਆਂ ਬਹੁਤ ਨੇ।
ਤੇ ਆਹ ਥੱਲੇ ਇਹਦੀਆਂ ਜੜਾਂ ਦੇਖੋ, ਠੀਕ ਹੈ ਨਾ। ਤੇ ਹਜੇ ਆਪਾਂ ਪਾਣੀ ਕੁਛ ਨਹੀਂ ਲਾਇਆ। ਆਹ ਥੱਲੇ ਇੰਨੀ ਕੁ ਗਿੱਲ ਹਜੇ ਵੀ ਹੈਗੀ ਇਹਦੇ 'ਚ, ਪਤਾ ਨਹੀਂ ਤੇਲ ਕਰਕੇ ਹੀ ਆ ਜੀ। ਤੇ ਓਵਰਆਲ ਦੇਖ ਲਓ ਸਾਰੇ ਪਾਸੇ ਖੜੀ।
ਚਾਰ ਤੋਂ
ਜਿਵੇਂ ਬਾਕੀ ਕਣਕਾਂ ਨੂੰ ਮੈਂ ਪਾਣੀ ਲਾਤਾ ਸੀਗਾ, ਆਹ ਆਪਾਂ 1.5-2 ਕਿੱਲੇ ਦਾ ਪਲਾਟ ਆ, 1.5 ਕਿੱਲੇ ਦਾ ਇਹ ਸਾਰਾ ਰੋਕਿਆ ਹੋਇਆ। ਉਹ ਕੋਈ ਗੱਲ ਕਰਕੇ ਹਜੇ ਐਂ ਖੜੀ ਹੈ, ਕੋਈ ਪਲੱਤਣ ਨਹੀਂ ਮਾਰੀ ਇਹਨੇ ਹਜੇ। ਤੇ ਗੁੱਲੀ ਡੰਡਾ ਹੁਣ ਤੁਹਾਨੂੰ ਮੈਂ ਦਿਖਾਉਣਾ ਜਿੱਥੇ ਕਿਤੇ ਜਿਉਂਦਾ ਹੋਇਆ।
ਧੁੱਪ ਵੀ ਆ।
ਆਹ ਹੈਗਾ ਜੀ, ਆਹ ਦੇਖੋ ਹੁਣ ਗੁੱਲੀ ਡੰਡੇ ਦੇ ਹਾਲਾਤ ਐਂ ਹੋ ਗਏ ਜੀ ਜਿਵੇਂ ਮਰਿਆ ਹੁੰਦਾ ਇਹ, ਇਹ ਪੀਲਾ ਹੋ ਚੱਲਿਆ ਬਿਲਕੁਲ ਹੀ। ਗੁੱਲੀ ਡੰਡੇ ਦੀ ਜੜ ਆ ਜਿਹੜੀ ਉਹ ਆਹ ਦੇਖੋ ਪੂਰੀ ਸਾਫ਼ ਪਿਕਚਰ ਆਉਣ ਤੋਂ ਇਹ ਐਂ ਰਹਿ ਗਈ। ਤੇ ਹਜੇ ਥੱਲੇ ਜੜ ਦੇ ਗਿੱਲ ਉਹ ਨਹੀਂ। ਤੁਹਾਡੇ ਸਾਹਮਣੇ ਉਹਦੇ ਖੇਤ 'ਚ ਬੂਟਾ ਪੱਟਿਆ, ਇੱਕ ਦਫਾ ਦੀ ਹੋਰ ਲੱਭ ਕੇ ਪੜਦੇ,
ਆਹ ਦੇਖੋ,
ਕੋਈ ਆਪਾਂ ਵੀਡੀਓ ਰੋਕੀ ਨਹੀਂ ਗੀ। ਆਹ ਦੇਖੋ ਇਹ ਹੁਣ ਉੱਪਰੋਂ ਪੀਲਾ ਪੈਣਾ ਸ਼ੁਰੂ ਹੋਇਆ
ਆਹ ਪੀਲਾ ਪੈਣ ਲੱਗ ਗਿਆ ਉੱਪਰੋਂ। ਹੈਗਾ ਵੀ 6 ਉਂਗਲਾਂ ਦਾ
ਇੱਥੇ। ਹਾਂ, ਇਹ ਛੇ ਉਂਗਲ ਕਰਤਾ ਇਹਦਾ, ਇਹਨੂੰ ਵੀ ਉਸੇ ਤਰ੍ਹਾਂ ਪੁੱਠਾ ਕਰਕੇ ਦਿਖਾ ਦਿੰਦਾ। ਇਹਦੀਆਂ ਜੜ੍ਹਾਂ ਬਾਹਲੀਆਂ ਵਿਕਸਿਤ ਹੋਈਆਂ ਨਹੀਂ, ਮਿੱਟੀ ਆਪਾਂ ਝਾੜ ਦਈਏ। ਜਿਹੜੀ ਪਹਿਲੀ ਜੜ ਸੀ ਉਹ ਇੱਥੇ ਤੱਕ ਗਈ ਹੈ ਇੰਨੀ ਕੁ ਬਾਹਰ, ਕਣਕ ਦੀ ਤਾਂ ਕਾਫੀ ਡੂੰਘੀ ਚਲੀ ਗਈ ਸੀ। ਆਹ ਦੇਖੋ ਉਹਨਾਂ ਦੇ ਵਿਚਾਲੇ ਵਾਲੇ ਪੱਤੇ ਨਾ ਥੋੜ੍ਹੀ ਪੱਤਨ ਤੇ ਆ ਚੱਲੇ।
ਪੜਤਣ ਪੈਣ ਲੱਗ।
ਹਾਂ, ਜੇ ਆਪਾਂ ਹੁਣ ਕਹੀਏ ਫਾਈਨਲੀ ਮਰਿਆ ਤਾਂ ਹਜੇ ਵੀ ਹੈ ਨਹੀਂ ਗਾ ਇਹ, ਪਰ ਹਜੇ ਅਸੀਂ ਹੁਣ ਕਣਕ ਦੇ ਤੁਹਾਨੂੰ ਅੱਜ ਵੀਡੀਓ ਤਾਂ ਹੀ ਬਣਾ ਕੇ ਭੇਜਣ ਲੱਗੇ ਵੀ ਹਾਲਾਤ ਮਾੜੇ, ਤੁਸੀਂ ਦੇਖ ਲਓ ਵੀ ਇਹਨੂੰ ਪਾਣੀ ਹੁਣ ਲਾ ਦਈਏ। ਠੀਕ ਹੈ ਜੀ, ਅਸੀਂ ਕਹਿੰਦੇ ਸੀ ਔਨ ਡਿਮਾਂਡ ਹੀ ਲਾਉਣਾ, ਮੰਗੇ ਤੇ ਹੀ ਲਾਉਣਾ। ਠੀਕ ਹੈ ਜੀ, ਆਹ ਖੇਤ ਆ ਇਹ ਪੂਰਾ ਉਹ ਤੱਕ ਖੜਾ, ਤੇ ਸੂਰਜ ਵੀ ਚਲੋ ਉਹ ਹੋਇਆ ਹੋਇਆ। ਉਹ ਤੁਹਾਨੂੰ ਪਿਛਲੀ ਵਾਰ ਦੀ ਨਿਸ਼ਾਨੀ ਆਉਣੀ ਆ, ਉਹ ਪਾਪੂਲਰ ਖੜੇ ਆ ਆਪਣੇ ਸਾਹਮਣੇ।